ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਸ਼੍ਰੀ ਵਾਲੇ ਪਿੰਡ ਦੇ ਵਿੱਚੋਂ। ਸ਼੍ਰੀ ਵਾਲਾ ਬਰਾੜ ਇਸ ਪਿੰਡ ਦਾ ਨਾਂ ਹੈਗਾ, ਫਿਰੋਜ਼ਪੁਰ ਜ਼ਿਲ੍ਹਾ ਪੈ ਜਾਂਦਾ ਤੇ ਤਹਿਸੀਲ ਗੁਰੂ ਹਰਸਹਾਏ ਪੈ ਜਾਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੌਪ ਦੇ ਨਗੀਨੇ ਵਿਖਾਉਣੇ ਆ ਦੋਸਤੋ, ਜਿਹੜੇ ਕਿ ਤੁਸੀਂ ਆਪਦੇ ਘਰੇ ਸੇਵਾ ਸੰਭਾਲ ਕਰਕੇ ਤਿਆਰ ਕਰ ਸਕਦੇ ਆ, ਕਿਉਂਕਿ ਇਹ ਮਹੀਨੇ ਤੋਂ ਡੇਢ ਮਹੀਨੇ, ਮਹੀਨੇ ਦੀਆਂ ਕੱਚੀਆਂ ਵਹਿੜਾਂ ਦੋਸਤੋ। ਤੇ ਇੱਕ ਨਗ ਹੈਗਾ ਦੋਸਤੋ ਇਸ ਦੇ ਵਿੱਚ HF ਦੇ ਵਿੱਚ ਸੂਆ ਸਵਾਇਆ, ਇਹਦੀ ਵੀ ਜਾਣਕਾਰੀ ਤੁਹਾਨੂੰ ਪ੍ਰੋਪਰ ਦੇਵਾਂਗੇ। ਤੇ ਇਸ ਤੋਂ ਇਲਾਵਾ ਦੋਸਤੋ ਆਹ ਵਹਿੜਾਂ ਦੋ ਖੜੀਆਂ ਸਾਹਮਣੇ, ਇੱਕ ਜਰਸੀ ਅੰਗ ਦੇ ਵਿੱਚ, ਇਹ ਵੀ ਗੱਭਣਾ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ ਸੂਣ ਵਾਲੀ ਆ, ਤੇ ਇੱਕ HF। Proper ਜਾਣਕਾਰੀ ਦੋਸਤੋ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ।
ਹਾਂਜੀ।
ਠੀਕ ਆ ਬਈ, ਕਿੰਨੇ ਨਗ ਸੇਲ ਕਰਨੇ ਅੱਜ ਆਪਾਂ?
ਸੱਤ ਆ ਜੀ।
ਸੱਤ ਨਗ।
ਹਾਂਜੀ।
ਠੀਕ ਆ। ਜਰਸੀ ਦੀ ਗੱਲ ਕਰ ਲਈਏ ਵੀ ਕਿੰਨਾ ਟਾਈਮ ਪਿਆ ਇਹਦੇ ਸੂਣ ਚ ਲਗਭਗ?
ਡੇਢ ਮਹੀਨਾ ਲਗਭਗ ਸਾਰਿਆਂ ਦੇ, ਮਹੀਨੇ ਤੋਂ ਡੇਢ ਮਹੀਨਾ।
ਠੀਕ ਆ। ਕਿੰਨਾ ਕੁ ਦੁੱਧ ਪਾਇਆ ਸੀ ਬਈ ਇਹਨੇ?
ਇਹਨੇ 14-15 ਕਿਲੋ ਜੀ।
14-15 ਕਿਲੋ।
ਹਾਂਜੀ।
ਸੂਆ ਤੀਜਾ ਨਾ ਬਈ?
ਹਾਂਜੀ, ਤੀਜਾ ਸੂਆ।
ਠੀਕ ਆ। ਰੇਟ ਇਹਦੇ ਆਪਾਂ ਵੀਡੀਓ 'ਚ ਕਰਨੇ ਆ ਜਾਂ ਬਈ ਫੋਨ ਠੀਕ ਆ, ਵੀ ਆਪਾਂ ਸਾਰਿਆਂ ਦਾ ਉੱਕਾ ਪੁੱਕਾ ਵੀ ਕਰ ਲਾਂਗੇ।
ਨਹੀਂ, ਫੋਨ ਤੇ ਜਿਹੋ ਜਿਹਾ ਆ ਗਿਆ ਵੀ ਉਹੋ ਜਿਹਾ ਲਾ ਦਾਂਗੇ। ਕੋਈ ਗੱਲ ਨਹੀਂ, ਜਿਹੋ ਜਿਹਾ ਆ ਗਿਆ ਉਹੋ ਜਿਹਾ ਲਾ
ਠੀਕ ਆ। ਇਹ ਤੀਜਾ ਸੂਆ ਸੂਈ ਹੈ, 14-15 ਕਿਲੋ ਦੁੱਧ ਪਾਇਆ, ਮਹੀਨੇ ਦੇ ਲਗਭਗ ਬਈ ਕਿ ਡੇਢ?
ਬਸ ਹਾਂ, ਬਸ ਮਹੀਨਾ ਡੇਢ ਲਿਖਿਆ ਹੋਊਗਾ, ਅਸੀਂ ਮੂੰਹ ਦੱਸ ਦਾਂਗੇ ਸਾਰਾ।
ਠੀਕ ਆ, ਉਹ ਉਵੇਂ ਦੱਸ ਦਿਆਂਗੇ। ਤੇ HF ਦੀ ਗੱਲ ਕਰੀਏ ਬਈ, ਆ ਸਾਹਮਣੇ ਖੜੀ, ਇਹ ਦੂਜੇ ਸੂਏ।
ਆਹ ਦੂਜੇ ਸੂਏ ਸੂਈ ਜੀ।
ਇਹਨੇ ਬਈ ਦੂਜੇ ਸੂਏ ਗੱਲ ਕਰੀਏ ਹੁਣ ਕਿੰਨੇ ਦਿਨ ਲੈ ਜਾਣੇ ਇਹਨੇ ਵੀ?
ਇਹਦੇ ਬਸ ਮਹੀਨੇ ਕੁ ਰਹਿੰਦਾ ਹੋਊਗਾ ਜੀ।
ਮਹੀਨੇ ਕੁ ਲਗਭਗ ਇਹਦਾ।
ਹਾਂਜੀ।
ਠੀਕ ਆ। ਤੇ ਦੁੱਧ ਬਈ ਇਹਨੇ ਕਿੰਨਾ ਕੁ ਪਾਤਾ?
ਇਹਨੇ 25-26 ਲੀਟਰ ਪਾਇਆ ਪਹਿਲੇ ਸੂਏ।
25-26 ਲੀਟਰ ਪਹਿਲੇ ਸੂਏ।
ਹਾਂਜੀ।
ਠੀਕ ਆ। ਇਹਦਾ ਵੀ ਜਾਣੀ ਕਿ ਰੇਟ ਆਪਾਂ ਉਹ ਫੋਨ ਤੇ ਹੀ ਕਰ ਲਾਂਗੇ।
ਹਾਂਜੀ।
ਲਓ ਵੀ ਥਣ ਹਵਾਨੇ ਤੋਂ ਤੁਹਾਨੂੰ ਜੱਜਮੈਂਟ ਇਹਦੀ ਕਰਵਾ ਦਿੰਨੇ ਆ। ਬਿਲਕੁਲ ਸਾਫ ਸੁਥਰੀ ਆ। ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਹੀ ਸੂਣ ਵਾਲੀਆਂ ਵਹਿੜਾਂ ਦੋਸਤੋ ਸੋਹਣੀਆਂ। ਜਿਹੜਾ ਵੀਰ ਸੇਵਾ ਸੰਭਾਲ ਵਾਸਤੇ ਜਾਂਦਾ ਨਾ, ਵੀ ਸੇਵਾ ਸੰਭਾਲ ਕਰਕੇ ਵੀ ਆਪਦੇ ਰੇਟ ਦੇ ਹਿਸਾਬ ਨਾਲ ਦੋਸਤੋ ਤੁਸੀਂ ਲੈ ਜਾਣੀਆਂ ਤੇ ਘਰੇ ਤਿਆਰ ਕਰਕੇ ਦੋਸਤੋ ਤੁਸੀਂ ਅੱਗੇ ਸੇਲ ਵੀ ਕਰ ਸਕਦੇ ਆ। ਤੇ ਹੁਣ ਤੁਹਾਨੂੰ ਜਾਇਜ਼ ਰੇਟ ਤੇ ਮਿਲ ਜਾਣੀਆਂ, ਕਿਉਂਕਿ ਜਿਹੜਾ ਵੀਰ ਘਰੇ ਸਾਂਭਣ ਚਾਹੁੰਦਾ, ਸੇਵਾ ਸੰਭਾਲ ਕਰਨੀ ਚਾਹੁੰਦਾ, ਤੇ ਉਹ ਇੱਥੋਂ ਆ ਕੇ ਲਿਜਾ ਸਕਦਾ। ਥਣ ਹਵਾਨੇ ਤੋਂ ਤੁਹਾਨੂੰ ਸਾਰਿਆਂ ਦੀ ਜੱਜਮੈਂਟ ਕਰਾ ਦਿਆਂਗੇ। ਦੇਖ ਸਕਦੇ ਜਰਸੀ ਦਾ ਫੇਸ ਚੈੱਕ ਕਰ ਸਕਦੇ ਆ, ਕ੍ਰਾਸ ਅੰਗ ਆ, ਕੱਦ ਕਾਠ ਸੋਹਣਾ, ਛੋਟੀ ਨਹੀਂ, ਤੀਜਾ ਸੂਆ ਹੈ। ਤੇ HF ਵੀ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਆ, ਦੂਜਾ ਸੂਆ। ਇਸ ਤੋਂ ਅੱਗੇ ਬਈ ਇਹ ਸੂਈ ਸਵਾਈ ਆ, ਕਿੰਨਾ ਟਾਈਮ ਹੋ ਗਿਆ ਬਈ ਲਗਭਗ?
ਆਹ ਸੂਈ ਸਵਾਈ ਜੀ। ਇਹਨੂੰ ਡੇਢ ਕੁ ਮਹੀਨੇ ਦੀ ਹੋ ਗਈ।
ਡੇਢ ਕੁ ਮਹੀਨੇ ਦੇ। ਕਿੰਨਾ ਦੁੱਧ ਆ ਬਈ ਇਸ ਵਕਤ ਇਹਦੇ ਥੱਲੇ?
ਇਹਦੇ 19 ਤੋਂ 20 ਕਿਲੋ ਜੀ।
19-20 ਕਿਲੋ ਚਵਾ ਦਿਆਂਗੇ।
ਚਵਾ ਕੇ ਦੱਸ ਦਿੰਦੇ।
ਠੀਕ ਆ। ਦੋ ਟਾਈਮ ਚੋਲੇ ਕੋਈ ਠੀਕ ਆ।
ਜਿੰਨਾ ਮਰਜ਼ੀ ਚੋਲੇ ਜੀ।
ਲਓ ਵੀ ਜਿੰਨਾ ਮਰਜ਼ੀ ਚੋਲੇ, ਭਾਵੇਂ ਦੋ ਟਾਈਮ ਚੋ, ਤਿੰਨ ਟਾਈਮ ਚੋ। ਫੇਸ ਚੈੱਕ ਕਰ ਸਕਦੇ ਆ ਦੋਸਤੋ, ਸੋਹਣੀ ਵਹਿੜ ਆ, HF breed ਦੇ ਵਿੱਚ ਆ। ਸੂਆ ਬਈ ਤੀਜਾ ਸੂਈ ਆ।
ਤੀਜਾ ਸੂਈ ਹੈ ਜੀ।
ਠੀਕ ਆ, ਤੀਜਾ ਸੂਈ ਆ। ਥਣ ਹਵਾਨੇ ਤੋਂ ਜੇ ਗੱਲ ਕਰੀਏ ਸਾਫ ਸੁਥਰੀ ਆ ਬਿਲਕੁਲ।
20 ਲੀਟਰ ਦੇ ਲਗਭਗ ਤੁਸੀਂ ਇੱਥੇ ਦੁੱਧ ਚੋ ਕੇ ਜਾ ਸਕਦੇ ਹੋ। ਥਣ ਹਵਾਨੇ ਸਾਫ ਸੁਥਰੀ ਆ, ਕੱਦ ਕਾਠ ਪੂਰਾ ਵੱਡਾ ਦੇਖ ਸਕਦੇ ਆ, ਪੂਰਾ ਵੱਡਾ ਢਾਂਚਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਆ। ਬਾਕੀ ਤੀਜਾ ਸੂਆ ਸੂਈ ਆ, 1.5 ਮਹੀਨੇ ਦੇ ਲਗਭਗ ਹਨਾ ਬਈ ਸੂਈ ਨੂੰ ਹੋ ਗਏ।
ਹਾਂਜੀ।
ਠੀਕ ਆ। ਇਸ ਤੋਂ ਅੱਗੇ ਪਹਿਲਾ ਪਹਿਲਾ ਸੂਆ ਗੱਭਣਾ ਵਹਿੜਾਂ ਦੋਸਤੋ, ਛੋਟੀ ਉਮਰ ਦੇ ਵਿੱਚ ਹੀ ਆ, 2-2 2.5-2.5 ਸਾਲਾਂ ਦੇ ਵਿੱਚ ਆ। ਸਾਹਮਣੇ ਜਰਸੀ ਆ ਬਈ, ਇਹਦਾ ਕੀ ਅਨੁਮਾਨ ਆ?
ਆਹ ਨਹੀਂ ਸੂਣ ਵਾਲੀ ਜੀ ਅਜੇ।
ਇਹ ਨਹੀਂ ਸੂਣ ਵਾਲੀ?
ਨਹੀਂ, ਆਹ ਇੱਕ ਨਹੀਂ ਸੂਣ ਵਾਲੀ, ਬਾਕੀ ਸਾਰੀਆਂ ਸੂਣ ਵਾਲੀਆਂ।
ਠੀਕ ਆ, ਬਾਕੀ ਚਾਰ ਸੂਣ ਵਾਲੀਆਂ।
ਹਾਂਜੀ।
ਠੀਕ ਆ, ਇਹ ਵੀ ਆਪਾਂ ਸੇਲ ਹੀ ਕਰਨੀ ਆ ਵੈਸੇ।
ਕਰਦਾਂ ਕਰਦਾਂ ਜੀ।
ਠੀਕ ਹੈ, ਇਹਦੀ ਉਮਰ ਕਿੰਨੀ ਆ ਲਗਭਗ ਬਈ?
ਆਹ ਹੋਊਗੀ ਜੀ ਸਾਲ ਡੇਢ ਦੇ ਨੇੜੇ ਤੇੜੇ।
ਸਾਲ ਦੇ ਲਗਭਗ ਇਹਦੀ ਉਮਰ ਆ।
ਹਾਂਜੀ।
ਠੀਕ ਆ, ਸਾਲ ਤੋਂ 1.5 ਸਾਲ ਦੇ ਵਿੱਚ ਇਹਦੀ ਉਮਰ ਆ। ਇਹ ਗੱਭਣ ਨਹੀਂ ਗੀ। ਬਾਕੀ ਤੁਹਾਨੂੰ ਵਿੱਚ ਵੜ ਕੇ ਸਾਰੀਆਂ ਵਹਿੜਾਂ ਵਿਖਾਉਣੇ ਆ। ਲਓ ਬਈ, ਇਹਦੀ ਗੱਲ ਕਰ ਲਈਏ ਬਈ, ਇਹ ਕਿੰਨੇ ਚਿਰ ਦੀ ਗੱਭਣ ਆ?
ਬਾਈ ਸਾਰੀਆਂ ਮਹੀਨਾ ਮਹੀਨਾ ਹੀ ਰਹਿ ਗਿਆ ਜੀ।
ਠੀਕ ਆ, ਮਹੀਨੇ ਮਹੀਨੇ ਦੇ ਲਗਭਗ ਹੀ।
ਹਾਂਜੀ, ਇਕੱਠੀਆਂ ਹੀ ਆ ਸਾਰੀਆਂ, ਮੰਨ ਕੇ ਚੱਲੋ ਫਰਵਰੀ ਦੇ ਪਹਿਲੇ ਹਫਤੇ 'ਚ ਹੀ ਲੱਗੀ ਹੋਈ ਆ।
ਠੀਕ ਆ। ਲਓ ਵੀ, ਰੁੱਤ ਮੁਤਾਬਕ ਵੀ ਸਹੀ ਆ ਤੇ ਬਾਕੀ ਥਣ ਹਵਾਨੇ ਇੰਨੀਆਂ ਵੀ ਸਾਫ਼ ਹੋਣਗੀਆਂ।
ਪੂਰੀਆਂ ਸਾਫ ਜੀ, ਵਿਖਾ ਲਓ।
ਠੀਕ ਆ, ਮਾੜਾ ਜਿਹਾ ਭੇਜਿਓ ਬਾਈ ਨੂੰ।
ਜਾ।
ਲਓ ਵੀ, ਫੇਸ ਚੈੱਕ ਕਰ ਸਕਦੇ ਆ। ਥਣ ਹਵਾਨੇ ਤੋਂ ਤੁਹਾਨੂੰ ਜੱਜਮੈਂਟ ਸਾਰੀਆਂ ਦੀ ਕਰਵਾਵਾਂਗੇ, ਜੇ ਰੁਕ ਗਈਆਂ ਤਾਂ। ਵੈਸੇ ਬਾਈ ਦੀਆਂ ਖੁੱਲੀਆਂ ਛੱਡੀਆਂ ਹੋਈਆਂ। ਲਓ ਬਈ, ਇੱਕ ਨੰਬਰ ਵਹਿੜ ਵੇਖ ਸਕਦੇ ਆ, ਥਣ ਕੱਲੇ ਕੱਲੇ ਹੀ ਆ। ਇੱਕ ਮਹੀਨੇ ਦੇ ਲਗਭਗ ਇਹਦਾ ਸੂਣ ਦੇ ਵਿੱਚ ਬਾਕੀ ਆ ਜਿਹੜਾ ਵੀ।
ਉਹ ਖਾ ਲਓ।
ਠੀਕ ਆ ਬਾਈ, ਠੀਕ ਆ। ਇਸ ਤੋਂ ਅੱਗੇ 2 ਨੰਬਰ ਫੜ ਬਈ ਕੋਈ, ਜਿਹੜੀ ਮਰਜ਼ੀ ਫੜ ਲਓ।
ਉਹ ਫੜ ਲਾ, ਪਰਲੀ ਫੜ ਲਾ।
ਲਓ ਵੀ, 2 ਨੰਬਰ ਸੋਹਣੀ ਵਹਿੜ, ਕੱਦ ਕਾਠ ਸੋਹਣਾ, ਪਹਿਲਾ ਸੂਆ ਗੱਭਣ, ਮਹੀਨੇ ਦੇ ਲਗਭਗ ਇਹਦੇ ਦਿਨ ਪਏ ਆ। ਥਣ ਤੁਹਾਨੂੰ ਸਾਰੀਆਂ ਦੇ ਚੈੱਕ ਕਰਵਾਵਾਂਗੇ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਸੋਹਣਾ ਤੇ ਬਾਕੀ ਮਹੀਨੇ ਦੇ ਲਗਭਗ ਬਾਈਆਂ ਦਾ ਜਿਹੜੇ ਸੀਮਨ ਲੱਗੇ ਉਹ ਵੀ ਆਪਣੇ ਯਾਦ ਆ। ਜਿਹੜੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਤਾਂ ਆਪਦਾ ਸਕਰੀਨਸ਼ਾਟ ਮਾਰ ਲਿਓ ਜੇ ਤੇ ਬਾਈ ਨੂੰ ਵਹਿੜ ਦਾ ਸਕਰੀਨਸ਼ਾਟ ਮਾਰ ਕੇ ਭੇਜ ਕੇ ਤੇ ਆਪਦਾ ਸੀਮਨ ਪੁੱਛ ਲਿਓ ਜੀ।
ਉਹ ਦੂਜੀ ਕਾਲੀ ਖਾ ਦੇ ਆ ਰਹਿ ਗਈ, ਕਾਲੀ ਖਾ ਦੇ, ਕਾਲੀ ਖਾ ਦੇ, ਕਾਲੀ ਖਾ ਦੇ।
ਇਸ ਤੋਂ ਅੱਗੇ ਬਈ ਉਹ ਵਿਖਾਤੀ ਹੈ ਨਾ।
ਹਾਂ, ਕਾਲੀ ਰਹਿ ਗਈ ਜੀ।
ਲਓ ਬਈ, ਆਹ ਵਿਖਾ ਦਿੰਨੇ, ਬਲੈਕ ਰੰਗ ਦੇ ਵਿੱਚ ਜਰਸੀ। ਲਓ ਬਈ, ਝੋਲੀ ਇਹਦੀ ਵੀ ਚੰਗੀ ਹੈ, ਥਣ ਚਾਰ ਹੀ ਆ। ਇਹਦੇ ਵੀ ਬਾਈ ਜਰਸੀ ਸੀਮਨ ਲੱਗਿਆ ਕਿ ਕਿਹੜਾ ਇੱਕ?
ਜਰਸੀ, ਜਰਸੀ।
ਜਰਸੀ ਇਹਦੇ ਲੱਗਿਆ। ਲਓ ਵੀ, ਇਹਦੇ ਸੀਮਨ ਜਰਸੀ ਲੱਗਿਆ, ਇਹਦਾ ਵੀ ਤੁਸੀਂ ਜੱਜਮੈਂਟ ਲਾ ਲੈਣੀ ਆ। ਇਸ ਤੋਂ ਅੱਗੇ ਹੋਰ ਕਿਹੜੀ ਰਹਿ ਗਈ ਬਾਈ?
ਬਸ ਹੋ ਗਿਆ ਜੀ, ਸੱਤ ਹੋ ਗਏ।
ਬਈ ਆਹ ਨਗ ਸੀ ਇੱਕ ਤਾਂ ਆਹ ਸਾਹਮਣੇ, ਇਹ ਵੀ ਤੁਹਾਨੂੰ ਥਣ ਵਿਖਾਤੇ, ਤੇ ਇੱਕ ਬਲੈਕ ਰੰਗ ਦੇ ਵਿੱਚ ਜਰਸੀ ਤੇ ਇੱਕ ਆ ਸਾਹਮਣੇ।
ਦੇਖ ਸਕਦੇ ਆ। ਤੇ ਇੱਕ ਉਹ ਪਰਲੇ ਪਾਸੇ ਜਰਸੀ ਖੜੀ ਆ, ਉਹ ਗੱਭਣ ਨਹੀਂ ਗੀ, ਵੈਸੇ ਬਾਈ ਨੇ ਸੇਲ ਕਰ ਦੇਣੀ ਹੈ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਕਰਨੀ ਹੈ। ਪਿੰਡ ਸ਼੍ਰੀ ਵਾਲਾ ਤੇ ਜ਼ਿਲ੍ਹਾ ਇਸ ਨੂੰ ਪੈ ਜਾਂਦਾ ਫਿਰੋਜ਼ਪੁਰ। ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਕੋਈ ਵੀ ਨਗ ਆ। ਤੇ ਸੂਈ ਸਵਾਈ ਵੈੜ ਦੀ ਤੁਸੀਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲੈਣੀ ਆ। ਕੋਈ ਵੀ ਨਗ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।